ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਜਿਹੜੇ ਪੰਜ ਦਿਨ ਨੇ, ਯਾਨੀ ਕਿ ਦਸ ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਕੋਈ ਸਿਸਟਮ ਆ ਰਿਹਾ, ਨਹੀਂ ਆ ਰਿਹਾ, ਇਹਦੀ ਅਪਡੇਟ ਤੁਹਾਨੂੰ ਦੇਣੀ ਹੈ ਔਰ ਮੌਸਮ ਵਿਭਾਗ ਦੀ ਜੋ ਤਾਜ਼ਾ ਅਪਡੇਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸੋ ਇਸ ਲਈ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਤੇ ਖੁਸ਼ਕ ਬਣਿਆ ਹੋਇਆ। ਸੋ ਅੱਜ ਦਾ ਦਿਨ ਵੀ ਕਾਫੀ ਗਰਮ ਰਿਹਾ। ਜੇਕਰ ਆਪਾਂ ਬੀਤੇ ਚੌਵੀ ਘੰਟਿਆਂ ਦੇ ਅੰਕੜੇ ਚੱਕਦੇ ਹਾਂ ਤੇ ਮੈਕਸਿਮਮ ਟੈਂਪਰੇਚਰ ਸਾਡੇ ਅਨੁਮਾਨ ਦੇ ਮੁਤਾਬਕ ਸੈਂਤੀ ਅਠੱਤੀ ਦੇ ਜਿਹੜੇ ਆਸ-ਪਾਸ ਹੋਣਗੇ। ਹਾਲੇ ਅਫੀਸ਼ੀਅਲ ਡਾਟਾ ਮੌਸਮ ਵਿਭਾਗ ਨੇ ਜਾਰੀ ਨਹੀਂ ਕੀਤਾ ਤੇ ਅਨੁਮਾਨ ਦੇ ਮੁਤਾਬਕ ਛੱਤੀ ਡਿਗਰੀ ਤੋਂ ਪਾਰ ਟੈਂਪਰੇਚਰ ਹੈ ਜਿਹੜੇ ਪੰਜਾਬ ਹਰਿਆਣਾ ਦੇ ਅੱਜ ਗਏ ਹੋਣਗੇ। ਜਦੋਂ ਉਹ ਡਾਟਾ ਜਾਰੀ ਹੋਏਗਾ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਾਂਗੇ ਅਪਡੇਟ। ਫਿਲਹਾਲ ਜੇਕਰ ਆਪਾਂ ਮਿਨੀਮਮ ਟੈਂਪਰੇਚਰ ਦੀ ਗੱਲ ਕਰਦੇ ਹਾਂ, ਬੀਤੇ ਚੌਵੀ ਘੰਟਿਆਂ ਦੇ ਦਰਮਿਆਨ ਤੇਰਾਂ ਦਸ਼ਮਲਵ ਪੰਜ ਡਿਗਰੀ ਦੇ ਨਾਲ ਨੂਰ ਮਹਿਲ ਖੇਤਰ ਜਲੰਧਰ ਦੇ ਵਿੱਚ ਹਲਕਾ ਪੈਂਦਾ, ਇੱਥੇ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਬੀਤੇ ਚੌਵੀ ਘੰਟਿਆਂ ਦੇ ਵਿੱਚ। ਅਤੇ ਉਸ ਤੋਂ ਬਾਅਦ ਅਗਲੇ ਜਿਹੜੇ ਹਰਿਆਣੇ ਦੇ ਆਪਾਂ ਗੱਲ ਕਰਦੇ ਹਾਂ ਅੰਕੜੇ, ਤੇਰਾਂ ਦਸ਼ਮਲਵ ਅੱਠ ਡਿਗਰੀ ਦੇ ਨਾਲ ਕਰਨਾਲ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਬੀਤੇ ਚੌਵੀ ਘੰਟਿਆਂ ਦੇ ਦਰਮਿਆਨ। ਸੋ ਜਿਹੜੇ ਮਿਨੀਮਮ ਟੈਂਪਰੇਚਰ ਨੇ ਤੀਹ ਤੋਂ ਲੈ ਕੇ ਵੀਹ ਇੱਕੀ ਦੇ ਆਸ-ਪਾਸ ਚੱਲਦੇ ਹੋਏ ਨੇ, ਭਾਵੇਂ ਉਹ ਪੰਜਾਬ ਦੇ ਖੇਤਰ ਆ, ਭਾਵੇਂ ਹਰਿਆਣੇ ਦੇ ਖੇਤਰ ਆ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜੀ ਇਹਨਾਂ ਦੇ ਵਿੱਚ ਵਾਧਾ ਹੋਣਾ ਤੈਅ ਆ, ਕਿਉਂਕਿ ਆਉਂਦੇ ਦਿਨਾਂ ਦੇ ਦਰਮਿਆਨ ਗਰਮ ਹਵਾਵਾਂ ਚੱਲਣਗੀਆਂ, ਗਰਮ ਖੁਸ਼ਕ ਹਵਾਵਾਂ ਜਿਹੜੇ ਟੈਂਪਰੇਚਰ ਦੇ ਵਿੱਚ ਵਾਧਾ ਕਰਨਗੀਆਂ। ਅਤੇ ਆਉਂਦੇ ਦਿਨਾਂ ਦੇ ਲਈ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕਰਤੀ ਹੈ। ਹੀਟ ਵੇਵ ਦੇ ਅਲਰਟ ਆ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਆਉਂਦੇ ਦਿਨਾਂ ਦੇ ਦਰਮਿਆਨ ਲੋ ਚੱਲ ਚੱਲ ਸਕਦੀ ਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਜਿਹਦੇ ਨਾਲ ਗਰਮੀ ਜਿਹੜੀ ਆ ਵਧੇਗੀ ਅਤੇ ਹੁੰਮਸ ਪਰੇਸ਼ਾਨ ਕਰ ਰਹੀ ਹੈ। ਦੁਪਹਿਰ ਵੇਲੇ ਹੁੰਮਸ ਕਾਫੀ ਬਣਦੀ ਹੈ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ ਗਰਮੀ ਤੋਂ ਕੋਈ ਰਾਹਤ ਨਹੀਂ ਹੈ। ਇੱਕ ਹਲਕਾ ਸਿਸਟਮ ਆ ਰਿਹਾ ਜੀ, ਜਿਹੜਾ ਕਿ ਅੱਠ ਨੌ, ਅੱਠ ਤੋਂ ਕਹਿ ਲਈਏ ਅੱਠ ਦੀ ਸ਼ਾਮ ਤੋਂ ਜਾਂ ਫਿਰ ਨੌ ਤੋਂ ਐਕਟਿਵ ਹੋ ਸਕਦਾ, ਨੌ, ਦਸ, ਗਿਆਰਾਂ ਜਾਂ ਫਿਰ ਅੱਗੇ ਪਿੱਛੇ ਵੀ ਹੋ ਸਕਦਾ ਦਸ, ਗਿਆਰਾਂ, ਬਾਰਾਂ ਜਾਂ ਫਿਰ ਹੋ ਸਕਦਾ ਗਿਆਰਾਂ, ਬਾਰਾਂ, ਤੇਰਾਂ। ਇਹਨਾਂ ਦਿਨਾਂ ਦੇ ਦਰਮਿਆਨ ਇੱਕ ਸਿਸਟਮ ਆਉਣਾ। ਹਲਕੇ ਛਰਾਟੇ ਜ਼ਿਆਦਾਤਰ ਖੇਤਰਾਂ ਦੇ ਵਿੱਚ, ਖਾਸ ਕਰ ਜੇਕਰ ਆਪਾਂ ਮੋਟੇ ਤੌਰ 'ਤੇ ਅੰਦਾਜ਼ਾ ਲਾਉਂਦੇ ਹਾਂ, ਮਾਝਾ, ਦੁਆਬਾ, ਮਾਲਵੇ ਦੇ ਪੂਰਬੀ ਖੇਤਰਾਂ ਦੇ ਵਿੱਚ ਸਿਸਟਮ ਐਕਟੀਵੇਟ ਰਹਿ ਸਕਦਾ ਅਤੇ ਹਰਿਆਣੇ ਦੇ ਔਰ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਐਕਟੀਵੇਟ ਰਹਿ ਸਕਦਾ। ਲਹਿੰਦੇ ਪੰਜਾਬ ਵਿੱਚ, ਪਾਕਿਸਤਾਨ ਵਿੱਚ ਔਰ ਉੱਤਰਾਖੰਡ, ਹਿਮਾਚਲ ਪਹਾੜੀ ਖੇਤਰਾਂ ਦੇ ਵਿੱਚ ਹਲਕੀ ਬਰਫ਼ਬਾਰੀ ਦਾ ਸਿਸਟਮ ਦੌਰ ਲਵਾ ਸਕਦਾ। ਸੋ ਇਹ ਸਿਸਟਮ ਦੇ ਵਿੱਚ ਬਹੁਤਾ ਕੁਛ ਤਾਂ ਨਹੀਂ ਮਿਲਣਾ, ਬਾਕੀ ਹੋਰ ਆਪਾਂ ਜਿਵੇਂ ਲਾਗੇ ਜਾਵਾਂਗੇ, ਕਿਉਂਕਿ ਕਾਫੀ ਕੁਝ ਡਿਪੈਂਡ ਕਰਦਾ ਹੀਟ 'ਤੇ, ਧੁੱਪਾਂ ਉਦੋਂ ਕਿੰਨੀਆਂ ਕੁ ਲੱਗਦੀਆਂ ਨੇ। ਧੁੱਪਾਂ ਜੇਕਰ ਤਗੜੀਆਂ ਲੱਗ ਗਈਆਂ ਅਤੇ ਦੱਖਣ ਪੁਰਾ ਜੇਕਰ ਖੁੱਲ੍ਹ ਕੇ ਚੱਲ ਪਿਆ ਤਾਂ ਫਿਰ ਸਮਝੋ ਕਿ ਸਿਸਟਮ ਤਗੜਾ ਲੱਗੇਗਾ। ਤਗੜਾ ਮਤਲਬ ਬਹੁਤ ਤਗੜਾ ਨਹੀਂ, ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਬਹੁਤ ਖੇਤਰਾਂ ਤੱਕ ਪਹੁੰਚ ਕਰ ਸਕਣਗੇ ਫਿਰ। ਅਤੇ ਇਹ ਅਪਡੇਟ ਤੁਹਾਡੇ ਨਾਲ ਫਿਲਹਾਲ ਆਉਂਦੇ ਦਿਨਾਂ ਦੇ ਦਰਮਿਆਨ ਸਾਂਝੀ ਕਰਾਂਗੇ, ਕਿਉਂਕਿ ਸਟੀਕ ਅਨੁਮਾਨ ਲਗਾਉਣਾ ਮੁਸ਼ਕਿਲ ਹੈ। ਫਿਲਹਾਲ ਅਪਡੇਟ ਇਹ ਹੈ ਕਿ ਸਿਸਟਮ ਜਿਹੜਾ ਆ ਉਹ ਨੌ ਤੋਂ ਲੈ ਕੇ ਬਾਰਾਂ ਦੇ ਵਿਚਕਾਰ ਆ ਰਿਹਾ। ਕਿੰਨੇ ਕੁ ਮੀਂਹ ਲਵਾਵੇਗਾ, ਇਹ ਤੁਹਾਨੂੰ ਆਉਂਦੇ ਦਿਨਾਂ ਦੇ ਦਰਮਿਆਨ ਅੰਕੜੇ ਸਪਸ਼ਟ ਕਰ ਦਿੱਤੇ ਜਾਣਗੇ। ਇਸ ਤੋਂ ਇਲਾਵਾ ਜੀ ਮੌਸਮ ਵਿਭਾਗ ਨੇ ਜੋ ਚੇਤਾਵਨੀ ਜਾਰੀ ਕੀਤੀ ਹੈ, ਉਹ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਹੀਟ ਵੇਵ ਦੇ ਯੈਲੋ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ, ਜਿਵੇਂ ਕਿ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ ਸੱਤ, ਅੱਠ, ਨੌ, ਇਸ ਤੋਂ ਅੱਗੇ ਵੀ ਹੋ ਸਕਦਾ ਦਸ, ਗਿਆਰਾਂ, ਬਾਰਾਂ ਨੂੰ ਵੀ ਹੀਟ ਵੇਵ ਦੇ ਅਲਰਟ ਜਾਰੀ ਕਰ ਸਕਦਾ ਮੌਸਮ ਵਿਭਾਗ। ਪਰ ਜਿਵੇਂ ਕਿ ਇੱਕ ਸਿਸਟਮ ਆ ਰਿਹਾ, ਹੋ ਸਕਦਾ ਉਹਦੇ ਕਰਕੇ ਹੀਟ ਵੇਵ ਤੋਂ ਰਾਹਤ ਮਿਲ ਜੇ, ਇਸ ਲਈ ਦਸ, ਗਿਆਰਾਂ, ਬਾਰਾਂ ਨੂੰ ਥੋੜ੍ਹੀ ਰਾਹਤ ਰਹਿ ਸਕਦੀ ਹੈ। ਫਿਲਹਾਲ ਸੱਤ, ਅੱਠ, ਨੌ ਨੂੰ ਹੀਟ ਵੇਵ ਦੇ ਜਿਹੜੇ ਅਲਰਟ ਹੈਗੇ ਨੇ ਪੰਜਾਬ ਦੇ ਵਿੱਚ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਜਾਰੀ ਮੌਸਮ ਵਿਭਾਗ ਨੇ ਕਰ ਦਿੱਤੇ ਨੇ। ਧੰਨਵਾਦ ਜੀ, ਸ਼ੁਕਰੀਆ। ਚੈਨਲ ਦੇ ਨਾਲ ਜੁੜੇ ਰਹੋ ਜੀ, ਧੰਨਵਾਦ।